ਬਠਿੰਡਾ ਜ਼ਿਲ੍ਹੇ ਦੇ ਪਿੰਡਾਂ ਅੰਦਰ ਹੋਣ ਵਾਲੇ ਵਿਕਾਸ ਕਾਰਜਾਂ ਸੰਬੰਧੀ ਦਿੱਤੀਆਂ ਜਾਣ ਵਾਲੀਆਂ ਗ੍ਰਾਂਟਾਂ ਦੀ ਸਹੀ ਢੰਗ ਨਾਲ ਵਰਤੋਂ ਕਰਨੀ ਯਕੀਨੀ ਬਣਾਈ ਜਾਵੇ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਡੀਸੀ ਸ਼੍ਰੀ ਸ਼ੌਕਤ ਅਹਿਮਦ ਪਰੇ ਨੇ ਜ਼ਿਲ੍ਹਾ ਅਧੀਨ ਪੈਂਦੇ ਬਲਾਕ ਭਗਤਾ ਤੇ ਫੂਲ ਦੇ ਨਵੇਂ ਚੁਣੇ ਸਰਪੰਚਾਂ ਨਾਲ ਮੀਟਿੰਗ ਕਰਕੇ ਉਨ੍ਹਾਂ ਨੂੰ ਪਿੰਡ ਦੇ ਵਿਕਾਸ ਵਿੱਚ ਆਪਣਾ ਲੋੜੀਂਦਾ ਯੋਗਦਾਨ ਪਾਉਣ ਲਈ ਉਤਸ਼ਾਹਿਤ ਕਰਨ ਮੌਕੇ ਕੀਤਾ।
ਤੁਸੀਂ ਇੱਥੇ ਭਗਤ ਭਾਈ ਕਾ ਵਿਜ਼ਿਟ ਕੀਤੀ ਹੈ ਜੀ, ਇਸ ਦੇ ਬਾਰੇ ਥੋੜਾ ਜਿਹਾ ਦੱਸ ਦਿਓ, ਪਬਲਿਕ Live ਟੈਲੀਕਾਸਟ ਚੱਲ ਰਿਹਾ ਹੈ।
ਦੇਖੋ, ਅੱਜ ਜਿਹੜਾ ਇੱਥੇ ਆਇਆ ਮੈਂ, ਅ, ਆਪਣਾ ਮੇਨ ਮਕਸਦ ਇਹ ਹੈਗਾ ਕਿ ਜਿਹੜੇ ਨਵੇਂ ਸਰਪੰਚ ਚੁਣੇ ਗਏ ਨੇ, ਇਹਨਾਂ ਸਾਰਿਆਂ ਨੂੰ ਇੱਕ ਵਾਰ ਤਾਂ ਮੁਬਾਰਕਬਾਦ ਵੀ ਦੇ ਦਈਏ ਤੇ ਨਾਲ ਹੀ ਜਿਹੜਾ ਆਪਾਂ ਪਿੰਡਾਂ ਵਿੱਚ ਕਈ ਦਹਾਕਿਆਂ ਤੋਂ ਮਸਲੇ ਦੇਖ ਰਹੇ ਹਾਂ, ਭਾਵੇਂ ਉਹ ਛੱਪੜ ਦਾ ਹੋ, ਸਾਫ ਸਫਾਈ ਦਾ ਹੋ, ਅ, ਭਾਵੇਂ ਉਹ ਪਾ- ਪਿੰਡ ਦੀ ਪਾਣੀ ਦੀ ਸਪਲਾਈ ਦਾ ਹੋਵੇ, ਬੱਚਿਆਂ ਦੇ ਵਾਸਤੇ ਸਕੂਲ ਜਾਂ ਲਾਇਬ੍ਰੇਰੀਜ਼ ਦਾ ਹੋਵੇ, ਇਹ ਉਹ ਮਸਲੇ ਨੇ ਜਿਹੜੇ ਮੋਸਟਲੀ ਮੈਂ ਵੇਖਿਆ ਹੈ ਕਿ ਸਰਪੰਚ ਸਾਹਿਬਾਨ ਜਿਹੜੇ ਹੈਗੇ ਆ, ਸਰਪੰਚ ਬਣਨ ਤੋਂ ਬਾਅਦ ਭੁੱਲ ਜਾਂਦੇ ਹੈ ਤੇ ਉਹਨਾਂ ਦਾ ਸਾਰਾ ਜਿਹੜਾ ਜ਼ਿਹਨ ਹੈ ਉਹ ਗਲੀਆਂ ਨਾਲੀਆਂ ਉਹਦੇ ਤੱਕ ਹੀ ਸੀਮਿਤ ਰਹਿ ਜਾਂਦਾ। ਤੇ ਮੈਂ ਇਹਨਾਂ ਨੂੰ ਯਾਦ ਦਿਵਾਇਆ ਕਿ ਸੰਵਿਧਾਨ ਦੇ ਵਿੱਚ ਕਿਸ ਤਰੀਕੇ ਦਾ ਪ੍ਰਾਵਧਾਨ ਹੈ ਤੇ ਇਹਨਾਂ ਦੀ ਜਿਹੜੀ ਬਣਤਰ ਹੋਈ ਸੀ, ਜਿਵੇਂ ਇਹ ਬਣਾਏ ਗਏ ਸੀ ਕਿ ਜਿਹੜੇ ਸਰਪੰਚੀ ਦਾ ਸਿਸਟਮ ਸ਼ੁਰੂ ਕਰਾਇਆ ਗਿਆ ਸੀ, ਉਹਦਾ ਮਕਸਦ ਕੀ ਸੀਗਾ ਤੇ ਤੁਸੀਂ ਕਿਵੇਂ ਪਿੰਡ ਵਿੱਚ ਆਪਣੇ ਜਿਹੜੇ ਹੈਗੇ ਰਿਸੋਰਸਿਸ ਜਨਰੇਟ ਵੀ ਕਰ ਸਕਦੇ ਹੋ, ਫਾਈਨੈਂਸਿਸ ਜਨਰੇਟ ਵੀ ਕਰ ਸਕਦੇ ਹੋ, ਤਾਂ ਨਾਲ ਹੀ ਜਿਹੜਾ ਤੁਹਾਨੂੰ ਸਰਕਾਰ ਫੰਡਸ ਪ੍ਰੋਵਾਈਡ ਕਰਦੀ ਹੈ ਉਹਨੂੰ ਕਿਵੇਂ ਤੁਸੀਂ ਇਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ ਕਿ ਪਿੰਡ ਦਾ ਵੀ ਭਲਾ ਹੋਏ ਤੇ ਤੁਹਾਡਾ ਨਾਂ ਹੋਏ, ਅ, ਜਦੋਂ ਤੱਕ ਅ, ਆਗੇ ਅ, ਤੁਹਾਡਾ ਪਿੰਡ ਹੈ ਕਿ ਉਹ ਪਿੰਡ ਵਾਲੇ ਤੁਹਾਨੂੰ ਯਾਦ ਵੀ ਕਰਨ ਤੇ ਇੱਕ ਵਾਰ ਪਿੰਡ ਵਿੱਚ ਬਿਲਕੁਲ ਉਹਦੀ ਜਿਹੜੀ ਦੁਰਦਸ਼ਾ ਹੈ, ਉਹਦੀ ਜਿਹੜੀ ਸ਼ੇਪ ਹੈਗੀ ਆ, ਉਹ ਬਦਲ ਜਾਵੇਗੀ ਜੇ ਤੁਸੀਂ ਇਹਨਾਂ ਚਾਰ ਪੰਜ ਚੀਜ਼ਾਂ ਤੇ ਅ, ਜਿਹੜਾ ਹੈਗਾ ਅ, ਅਮ, ਇਹਦੇ ਫੋਕਸ ਕਰੋਗੇ। ਤੇ ਇਹਦੇ ਵਾਸਤੇ ਸਰਕਾਰ ਦੀ ਤਰਫੋਂ ਵੀ ਆਪਾਂ ਇਹਨਾਂ ਨੂੰ ਫੰਡਸ ਵੀ ਪ੍ਰੋਵਾਈਡ ਕਰ ਰਹੇ, ਆਪਾਂ ਸਾਰਾ ਕੰਪਲੀਟ ਡਿਟੇਲਸ ਵੀ ਪ੍ਰੋਵਾਈਡ ਕੀਤੀ ਹੈ ਤੇ ਇਹਨਾਂ ਦਾ ਸਹਿਯੋਗ ਦੇ ਵਾ- ਬਾਰੇ ਵੀ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕੀਤੀ।
ਇੱਕ ਨਾ ਸਰ, ਭਗਤਾ ਭਾਈ ਤੋਂ ਜਿਹੜੀ ਡਰੇਨ ਗੁਜ਼ਰਦੀ ਹੈ ਜੀ, ਇਹਦੀ ਸਫਾਈ ਹੋਈ ਨੂੰ ਕਾਫੀ ਲੰਮਾ ਸਮਾਂ ਹੋ ਗਿਆ, ਜਿਹਦੇ ਵਿੱਚ ਉਹਦੇ ਦਰਖਤ ਨੇ ਜੀ ਉਹ ਡਿੱਗ ਗਏ, ਵਿਚਾ ਟੁੱਟ ਕੇ ਵਿਚਾਲੇ ਡਿੱਗ ਗਏ ਜੀ, ਔਰ ਲੰਮੀ ਲੰਮੀ ਜਿਹੜੀ ਬੂਟੀ ਉੱਗੀ ਹੋਈ ਹੈ ਜੀ, ਬਹੁਤ ਭੈੜਾ ਹਾਲ ਆ ਜੀ ਉੱਥੇ, ਇੰਨੀ ਗੰਦੀ ਸਮੈਲ ਆਉਂਦੀ ਆ ਕਿਉਂਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਉਹ ਜਿਹੜੀ ਡਰੇਨ ਆ ਗੁਜ਼ਰਦੀ ਆ।
ਦੇਖੋ, ਮੈਨੂੰ ਇਹਦਾ ਇਸ਼ੂ ਦਾ ਬਿਲਕੁਲ ਪਤਾ ਹੈ। ਇਹਦੇ ਵਿੱਚ ਆਪਾਂ ਇਸੇ ਲਈ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਆਪਾਂ ਇਹਨਾਂ ਦੇ ਨਾਲ ਗੱਲ ਕਰ ਰਹੇ। ਕਈ ਸਾਰੇ ਪਿੰਡਾਂ ਦਾ ਗੰਦਾ ਪਾਣੀ ਇਹਦੇ ਵਿੱਚ ਆਉਂਦਾ ਹੈ। ਇਹਨਾਂ ਦੇ ਨਾਲ ਵੀ ਮੇਰੀ ਇਹੀ ਗੱਲ ਹੋ ਰਹੀ ਸੀ ਕਿ ਉੱਥੇ ਜਿਹੜਾ ਹੈਗਾ ਸਿਰਫ ਸਾਫ਼ ਪਾਣੀ ਆਏ ਆਉਣਾ ਚਾਹੀਦਾ ਤੇ ਗੰਦੇ ਪਾਣੀ ਨੂੰ ਆਪਾਂ ਪਹਿਲਾਂ ਟਰੀਟ ਕਰੀਏ। ਸ਼ਹਿਰ ਦਾ ਵੀ ਕੁਝ ਪਾਣੀ ਉਹਦੇ ਵਿੱਚ ਆਉਂਦਾ ਹੈ। ਤੇ ਸੈਪਰੇਟਲੀ ਮੈਂ ਪਹਿਲਾਂ ਵੀ ਜਿਹੜਾ ਹੈਗਾ ਅ, ਜਿਹੜੇ ਸੈਕਟਰੀ, ਪ੍ਰਿੰਸੀਪਲ ਸੈਕਟਰੀ ਸਾਹਿਬ ਹੈ, ਉਹਨਾਂ ਨੂੰ ਲੈਟਰ ਵੀ ਲਿਖਿਆ ਹੋਇਆ ਤੇ ਮੈਨੂੰ ਲੱਗਦਾ ਇਸ ਵਾਰ ਉਹ ਜ਼ਰੂਰ ਸਾਨੂੰ ਇਹਦੇ ਅ, ਸਫਾਈ ਦੇ ਵਾਸਤੇ ਫੰਡਸ ਪ੍ਰੋਵਾਈਡ ਕਰਨਗੇ।
ਇੱਕ ਸਰ, ਨੇੜਲੇ ਪਿੰਡ ਹਮੀਰਗੜ੍ਹ ਦੇ ਵਿੱਚ ਕਬਰਸਤਾਨ ਦੀ ਜਗ੍ਹਾ ਨੂੰ ਲੈ ਕੇ ਕਾਫੀ ਟਾਈਮ ਤੋਂ ਥੋੜਾ ਡਿਸਪਿਊਟ ਚੱਲਦਾ ਆ ਰਿਹਾ ਇੱਕ ਉਹਨਾਂ ਦੇ ਅਹ, ਡੇਰਾ ਸਾਹਿਬ ਨਾਲ। ਉਹਦੇ ਵਿੱਚ ਨਾ ਜੀ ਪਤਾ ਲੱਗਿਆ ਸੀਗਾ ਵੀ ਉਹਨਾਂ ਨੇ ਜਿਹੜੀ ਜ਼ਮੀਨ ਦਾ ਤਬਾਦਲਾ ਕਰ ਲਿਆ ਸੀ, ਪਰ ਉਹਨਾਂ ਦਾ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ। ਪਲੀਜ਼ ਤੁਸੀਂ ਉਹ
ਦੇਖੋ, ਇਹ ਜਿਹੜਾ ਤਬਾਦਲਾ ਹੈ, ਇਹ ਪੰਚਾਇਤ ਨੇ ਮਤਾ ਪਾਇਆ ਸੀ। ਹੁਣ ਨਵੀਂ ਪੰਚਾਇਤ ਬਣੀ ਹੈ। ਮੈਂ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਇੱਕ ਵਾਰ ਨਵੀਂ ਪੰਚਾਇਤ ਦੀ ਵੀ ਸਹਿਮਤੀ ਲੈ ਲਈ ਜਾਏ ਕਿ ਉਹ ਬਦਲ ਤਬਦੀਲ ਕਰਨਾ ਚਾਹੁੰਦੀ ਹੈ ਜਾਂ ਨਹੀਂ। ਜੇ ਪੰਚਾਇਤ ਤੇ ਮੈਜੋਰਿਟੀ ਲੋਕ ਜਿਹੜੇ ਹੈਗੇ ਹੈ, ਉਹ ਤਬਾਦਲੇ ਦੇ ਹੱਕ ਵਿੱਚ ਹੈਗੀ ਹੈ, ਤਾਂ ਤਬਾਦਲਾ ਐਜ਼ ਪਰ ਰੂਲਸ ਜਿਹੜਾ ਹੈਗਾ ਆਪਾਂ ਪ੍ਰੋਸੈਸ ਕਰਾਂਗੇ। ਜੇ ਪੰਚਾਇਤ ਨਹੀਂ ਚਾਹੁੰਦੀ ਜਾਂ ਫਿਰ ਉਹਦੇ ਵਿਰੁੱਧ ਮੈਜੋਰਿਟੀ ਹੋ ਜਾਂਦੀ ਹੈ, ਤਾਂ ਫਿਰ ਉਹਨੂੰ ਰੀਕਨਸੀਡਰ ਕਰਨਾ ਪਵੇਗਾ।
ਇੱਕ ਸਾਡੇ ਧਿਆਨ 'ਚ ਸਰ ਆਇਆ ਸੀ, ਨੇੜਲੇ ਪਿੰਡ ਕੇਸਰ ਵਾਲੇ ਵਿਖੇ ਕੋਈ ਪੰਚਾਇਤੀ ਜ਼ਮੀਨ ਪਈ ਹੈ ਜਿਹੜੀ ਬਿਲਕੁਲ ਫ੍ਰੀ ਪਈ ਹੈ ਜੀ। ਜੇ ਉਸ ਜ਼ਮੀਨ ਦੀ ਬੋਲੀ ਲਾ ਕੇ ਉਹ ਠੇਕੇ ਤੇ ਦਿੱਤਾ ਜਾਵੇ ਤਾਂ ਪੰਚਾਇਤ ਦੀ ਆਮਦਨ ਦੇ ਵਿੱਚ ਵਾਧਾ ਹੋ ਸਕਦਾ ਜੀ।
ਤਾਂ ਬਿਲਕੁਲ, ਇਹ ਤਾਂ ਜਿਹੜੇ ਵੀ ਪੰਚ ਸਰਪੰਚ ਸਾਹਿਬਾਨ ਨੇ, ਉਹ ਸਾਰੇ ਜਿੱਥੇ ਵੀ ਤੁਸੀਂ ਰਿਸੋਰਸ ਜਨਰੇਟ ਕਰ ਸਕਦੇ ਹੋ, ਖਾਲੀ ਜ਼ਮੀਨਾਂ ਨੇ ਕਈ, ਹੋ ਸਕਦਾ ਹੈ ਕਿ ਤੁਹਾਨੂੰ ਅ, ਇਹਨਾਂ ਨੂੰ ਜਿਹੜਾ ਹੈਗਾ ਲੈਂਡ ਲੈਵਲਿੰਗ ਕਰਨੀ ਪਵੇ, ਉਹ ਕਰਾ ਕੇ ਜਿੱਥੇ ਵੀ ਇਹਨਾਂ ਨੂੰ ਦਸ ਪੈਸੇ ਜਿਹੜੀ ਹੈਗੀ ਆਮਦਨ ਹੋ ਸਕਦੀ ਹੈ, ਪੰਚਾਇਤ ਦੀ ਜ਼ਰੂਰ ਕਰਨੀ ਚਾਹੀਦੀ ਹੈ।
Thank you.
Thank.